ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਤੁਹਾਡੇ ਸਾਹਮਣੇ ਇੱਕ ਨਵੀਂ ਪੇਸ਼ਕਸ਼ ਲੈ ਕੇ। ਅੱਜ ਮੈਂ ਤੁਹਾਡੇ ਸਾਹਮਣੇ ਆਪਣੇ ਦਿਲ ਦੀਆਂ ਭਾਵਨਾਵਾਂ, ਆਪਣੇ ਦਿਲ ਦੇ ਵਿਚਾਰ ਲੈ ਕੇ ਹਾਜ਼ਰ ਹੋਈ ਹਾਂ। ਅੱਜ ਬੈਠਿਆਂ ਬੈਠਿਆਂ ਮੇਰੇ ਮਨ ਵਿੱਚ ਕੁਝ ਲਾਈਨਾਂ ਉੱਭਰ ਆਈਆਂ ਤੇ ਤੁਸੀਂ ਇਹਨਾਂ ਨੂੰ ਬੋਲੀਆਂ ਸਮਝੋ, ਟੱਪੇ ਸਮਝੋ ਜਾਂ ਗੀਤ ਸਮਝੋ। ਹੈ ਤਾਂ ਕੁਝ ਲਾਈਨਾਂ, ਪਰ ਇਹਨਾਂ ਦਾ ਅਰਥ ਭਾਵ ਅਰਥ ਤੁਸੀਂ ਸਮਝੋਗੇ। ਸ਼ਬਦਾਵਲੀ ਬਹੁਤ ਹੀ ਪਿਆਰੀ ਹੈ ਤੇ ਅਰਥ ਵੀ ਬਹੁਤ ਹੀ ਮਹੱਤਵਪੂਰਨ, ਬਹੁਤ ਹੀ ਪਿਆਰਾ ਹੈ। ਮੈਂ ਮੰਨਦੀ ਹਾਂ ਕਿ ਅਗਰ ਕੋਈ ਵੀ ਘੋੜੀਆਂ ਸੁਹਾਗ ਗਾਉਂਦਾ ਹੈ, ਕੋਈ ਵੀ ਗੀਤ ਗਾਉਂਦਾ ਹੈ, ਉਸ ਨੂੰ ਪੈਨ ਤੇ ਕਾਗਜ਼ ਦੇ ਨਾਲ ਜ਼ਰੂਰ ਦੋਸਤੀ ਕਰਨੀ ਪੈਂਦੀ ਹੈ। ਇਸੇ ਤਰ੍ਹਾਂ ਮੇਰੀ ਵੀ ਪੈਨ ਤੇ ਕਾਗਜ਼ ਦੇ ਨਾਲ ਦੋਸਤੀ ਹੈ। ਕਦੇ-ਕਦੇ ਮੇਰੇ ਮਨ ਵਿੱਚ ਕੁਝ ਵਿਚਾਰ ਆ ਜਾਂਦੇ ਹਨ ਤਾਂ ਮੈਂ ਤੁਹਾਡੇ ਲਈ ਲੈ ਕੇ ਹਾਜ਼ਰ ਹੋ ਜਾਂਦੀ ਹਾਂ। ਲਓ ਜੀ, ਉਮੀਦ ਕਰਦੀ ਹਾਂ ਪਸੰਦ ਕਰੋਗੇ। ਹੋ ਬੱਲੇ ਬੱਲੇ ਬਨੇਰੇ ਉੱਤੇ ਬੋਲਦਾ ਏ ਕਾਂ, ਹੋ ਬੱਲੇ ਬੱਲੇ ਬਨੇਰੇ ਬੋਲੇ ਕਾਂ ਕੁੜੀਓ, ਹੋ ਬੱਲੇ ਬੱਲੇ ਬਨੇਰੇ ਬੋਲੇ ਕਾਂ ਕੁੜੀਓ। ਨੀ ਮੈਂ ਪੇਕਿਆਂ ਨੂੰ ਜਾਣਾ, ਉਡੀਕੇ ਮੇਰੀ ਮਾਂ ਕੁੜੀਓ। ਨੀ ਮੈਂ ਪੇਕਿਆਂ ਨੂੰ ਜਾਣਾ, ਉਡੀਕੇ ਮੇਰੀ ਮਾਂ ਕੁੜੀਓ। ਹੋ ਬੱਲੇ ਬੱਲੇ ਨੀ ਡੱਬੇ ਵਿੱਚ ਘਿਓ ਕੁੜੀਓ, ਹੋ ਬੱਲੇ ਬੱਲੇ ਨੀ ਡੱਬੇ ਵਿੱਚ ਘਿਓ ਕੁੜੀਓ। ਨੀ ਮੈਂ ਜਾਣਾ ਹੈ ਪੇਕਿਆਂ ਨੂੰ, ਉਡੀਕੇ ਮੇਰਾ ਪਿਓ ਕੁੜੀਓ। ਨੀ ਮੈਂ ਪੇਕਿਆਂ ਨੂੰ ਜਾਣਾ, ਉਡੀਕੇ ਮੇਰਾ ਪਿਓ ਕੁੜੀਓ। ਹੋ ਬੱਲੇ ਬੱਲੇ ਨੀ ਰਿੱਧੀ ਅਸਾਂ ਖੀਰ ਕੁੜੀਓ, ਹੋ ਬੱਲੇ ਬੱਲੇ ਨੀ ਰਿੱਧੀ ਅਸਾਂ ਖੀਰ ਕੁੜੀਓ। ਨੀ ਮੈਂ ਪੇਕਿਆਂ ਨੂੰ ਜਾਣਾ, ਉਡੀਕਣ ਮੇਰੇ ਵੀਰ ਕੁੜੀਓ। ਨੀ ਮੈਂ ਪੇਕਿਆਂ ਨੂੰ ਜਾਣਾ, ਉਡੀਕਣ ਮੇਰੇ ਵੀਰ ਕੁੜੀਓ। ਓ ਬੱਲੇ ਬੱਲੇ ਨੀ ਘਰ ਦੀਆਂ ਸਾਂਭ ਚਾਬੀਆਂ, ਹੋ ਬੱਲੇ ਬੱਲੇ ਨੀ ਘਰ ਦੀਆਂ ਸਾਂਭ ਚਾਬੀਆਂ। ਨੀ ਮੈਂ ਪੇਕਿਆਂ ਨੂੰ ਜਾਣਾ, ਉਡੀਕਾਂ ਮੇਰੀਆਂ ਕਰਨ ਭਾਬੀਆਂ। ਓ ਨੀ ਮੈਂ ਪੇਕਿਆਂ ਨੂੰ ਜਾਣਾ, ਉਡੀਕਾਂ ਮੇਰੀਆਂ ਕਰਨ ਭਾਬੀਆਂ।
ਜੇ ਲੋਕੋ ਤੁਹਾਨੂੰ ਧੀਆਂ ਪਿਆਰੀਆਂ, ਜੇ ਲੋਕੋ ਤੁਹਾਨੂੰ ਧੀਆਂ ਪਿਆਰੀਆਂ, ਪੁੱਤਰਾਂ ਬਰਾਬਰ ਮਾਣ ਬਖਸ਼ੋ। ਤੁਸੀਂ ਧੀਆਂ ਨੂੰ ਆਪਣੀ ਸ਼ਾਨ ਸਮਝੋ, ਤੁਸੀਂ ਧੀਆਂ ਨੂੰ ਆਪਣੀ ਸ਼ਾਨ ਸਮਝੋ, ਤੁਸੀਂ ਧੀਆਂ ਨੂੰ ਆਪਣੀ ਸ਼ਾਨ ਸਮਝੋ। ਜੇ ਲੋਕੋ ਤੁਹਾਨੂੰ ਧੀਆਂ ਪਿਆਰੀਆਂ, ਪੁੱਤਾਂ ਵਾਂਗੂ ਲਾਡ ਲਡਾਇਆ ਕਰੋ, ਐਵੇਂ ਵੇਖ ਕੇ ਨਾ ਮੱਥੇ ਵੱਟ ਪਾਇਆ ਕਰੋ। ਧੀਆਂ ਵੇਖ ਕੇ ਨਾ ਮੱਥੇ ਵੱਟ ਪਾਇਆ ਕਰੋ, ਧੀਆਂ ਵੇਖ ਕੇ ਨਾ ਮੱਥੇ ਵੱਟ ਪਾਇਆ ਕਰੋ। ਸਹੁਰੇ ਘਰ ਵਾਲਿਓ ਤੁਸੀਂ ਵੀ ਸਮਝੋ, ਸਹੁਰੇ ਘਰ ਵਾਲਿਓ ਤੁਸੀਂ ਵੀ ਸਮਝੋ, ਨੂੰਹਾਂ ਵਿੱਚੋਂ ਧੀਆਂ ਨੂੰ ਨਿਹਾਰਿਆ ਕਰੋ, ਐਵੇਂ ਦਾਜ ਪਿੱਛੇ ਨੂੰਹਾਂ ਨੂੰ ਨਾ ਸਾੜਿਆ ਕਰੋ। ਨੂੰਹਾਂ ਵਿੱਚੋਂ ਧੀਆਂ ਨੂੰ ਨਿਹਾਰਿਆ ਕਰੋ, ਐਵੇਂ ਦਾਜ ਪਿੱਛੇ ਨੂੰਹਾਂ ਨੂੰ ਨਾ ਸਾੜਿਆ ਕਰੋ, ਐਵੇਂ ਦਾਜ ਪਿੱਛੇ ਨੂੰਹਾਂ ਨੂੰ ਨਾ ਸਾੜਿਆ ਕਰੋ। ਠੰਡੇ ਬੋਹੜ ਦੀ ਛਾਂ ਬਣ ਜਾਏ, ਠੰਡੇ ਬੋਹੜ ਦੀ ਛਾਂ ਬਣ ਜਾਏ, ਨੀ ਮੈਂ ਹਰ ਵੇਲੇ ਸ਼ੁਕਰ ਮਨਾਵਾਂ ਜੇ ਸੱਸ ਮਾਂ ਬਣ ਜਾਏ। ਨੀ ਮੈਂ ਹਰ ਵੇਲੇ ਸ਼ੁਕਰ ਮਨਾਵਾਂ ਜੇ ਸੱਸ ਮਾਂ ਬਣ ਜਾਏ। ਚਾਵਾਂ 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 ਜੇ ਸੱਸ ਮਾਂ ਬਣ ਜਾਏ, ਚਾਵਾਂ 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 ਵੀ ਜੇ ਸੱਸ ਮਾਂ ਬਣ ਜਾਏ, ਮੈਂ ਪੇਕੀ ਕਦੇ ਨਾ ਜਾਵਾਂ ਜੇ ਸੱਸ ਮਾਂ ਬਣ ਜਾਏ, ਮਾਂ ਬਣ ਜਾਏ। ਮੈਂ ਪੇਕੇ ਕਦੇ ਨਾ ਜਾਵਾਂ ਜੇ ਸੱਸ ਮਾਂ ਬਣ ਜਾਏ। ਧੰਨਵਾਦ ਜੀ। ਉਮੀਦ ਕਰਦੀ ਹਾਂ ਤੁਹਾਨੂੰ ਮੇਰੇ ਦਿਲ ਦੀਆਂ ਭਾਵਨਾਵਾਂ ਇਹ ਪਸੰਦ ਆਈ, ਲਾਈਨਾਂ ਕੁਝ ਪਸੰਦ ਆਈਆਂ ਹੋਣਗੀਆਂ। ਧੰਨਵਾਦ।